ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਕੀਤਾ ਜੀ ਸਕੂਟਰ ਰੀਸਟੋਰ ਤੇ ਇਹਨੂੰ ਮੈਟੈਲਿਕ ਪੇਂਟ ਕੀਤਾ ਜੀ ਕੈਂਡੀ ਰੈੱਡ ਦੇ ਵਿੱਚ, ਤੇ ਤੁਸੀਂ ਦੇਖ ਸਕਦੇ ਆ ਪੇਂਟ ਦੀ ਕੁਆਲਿਟੀ ਕਿੰਨੀ ਵਧੀਆ ਆਈ ਆ। ਤੇ ਬਾਕੀ ਹੁਣ ਇਹਨੂੰ ਆਪਾਂ ਕਰਾਂਗੇ ਫਿੱਟ, ਤੇ ਤੁਸੀਂ ਪਹਿਲਾਂ ਪੇਂਟ ਚੈੱਕ ਕਰ ਲਓ। ਬਾਕੀ ਜੇ ਕਿਸੇ ਨੇ ਵੀ ਟਰੈਕਟਰ, ਜੀਪ, ਬੁਲਟ ਜਾਂ ਕੋਈ ਵੀ ਚੀਜ਼ ਪੇਂਟ ਕਰਵਾਉਣੀ ਹੈ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ, ਤੇ ਸਕਰੀਨ ਦੇ ਉੱਤੇ ਮੇਰਾ ਨੰਬਰ ਚੱਲ ਵੀ ਰਿਹਾ ਤੇ ਇੰਸਟਾਗ੍ਰਾਮ ID ਵੀ ਹੈਗੀ ਆ, ਤੁਸੀਂ ਉਹਦੇ ਉੱਤੇ ਵੀ ਮੈਸੇਜ ਕਰ ਸਕਦੇ ਆ। ਤੇ ਜੇ ਕਿਸੇ ਦੀ ਕਾਲ ਨਾ ਲੱਗੇ ਤਾਂ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਆ ਤੇ ਉੱਥੋਂ ਮੈਂ ਰਿਪਲਾਈ ਕਰ ਦੂੰਗਾ ਆਪੇ। ਤੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਆਪਾਂ ਪੂਰਾ ਸਕੂਟਰ ਦਿਖਾਵਾਂਗੇ ਫਿੱਟ ਕਰਕੇ, ਪ੍ਰੋਪਰ ਰੀਸਟੋਰ ਕਰਕੇ। ਤੇ ਇਹਦੇ ਵਿੱਚ ਤਾਂ ਆਪਾਂ ਜਸਟ ਪੇਂਟ ਹੀ ਦਿਖਾ ਲੈਣਾ ਸੀਗਾ, ਤੇ ਹੁਣ ਆਪਾਂ ਲੱਗੇ ਹਾਂ ਇਹਦੀ ਫਿਟਿੰਗ ਕਰਨ, ਤੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਦਿਖਾਵਾਂਗੇ ਵੀ ਕਿੱਦਾਂ ਦਾ ਤਿਆਰ ਹੋਇਆ ਆਪਣਾ ਸਕੂਟਰ।
ਤੇਰੇ ਡੱਬ ਬੱਤੀ ਬੋਰ ਥੱਲੇ ਕਾਲੀ ਕਾਰ, ਬੈਠੇ ਕਾਰ ਵਿੱਚ ਮੇਰੇ ਚੁਣਵੇਂ ਜੇ ਯਾਰ।
ਸਲੋ ਕਰਦਾ ਅੱਖਾਂ ਨਾਲ ਦਿਲਾਂ ਉੱਤੇ ਕਰੇ ਕਬਜ਼ੇ, ਆਓ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀਆਂ ਕੁੜੇ,
ਲੋਕਾਂ ਭਾਦੀ ਐਵੇਂ ਵਿੰਗੇ ਬੌਲੇ ਘੁੰਮਦੇ।
ਕਹਿੰਦੇ ਮਿੰਟੋ ਮਿੰਟ ਪੱਟ ਨਾ ਤੂੰ ਹੱਸ ਬੱਲੀਏ, ਕਿਹੜਾ ਕਰਦਾ ਏ ਤੰਗ ਮੈਨੂੰ ਦੱਸ ਬੱਲੀਏ। ਸਾਡੇ ਮੈਟਰ 'ਚ ਆਉਂਦੀ ਨਾ ਪੁਲਿਸ ਬੱਲੀਏ, ਕਰਦਾ ਏ ਤੰਗ ਕਿਹੜਾ ਦੱਸ ਬੱਲੀਏ।
ਮਾਮੇ ਕਹਿੰਦੇ ਤੇਰਾ ਜੇ ਤੂੰ ਹੱਥ ਆ ਗਿਆ, ਆਓ ਮੁੜ ਕੇ ਨੀ ਤੈਨੂੰ ਕਦੇ ਬੇਲ ਭੇਜਣਾ।
ਆਓ ਦਿਲ ਤੇ ਗਰੀਬ ਚੋਂ ਕਰਾਉਨ ਸਿਰ ਤੇ ਜੁੱਤੀ ਪੈਰਾਂ ਦੀ।
ਕਾਰ, ਬੈਠੇ ਕਾਰ ਵਿੱਚ ਮੇਰੇ ਚੁਣਵੇਂ ਜੇ ਯਾਰ।
ਸਲੋ ਕਰਦਾ ਅੱਖਾਂ ਨਾਲ ਦਿਲਾਂ ਉੱਤੇ ਕਰੇ ਕਬਜ਼ੇ, ਆਓ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀਆਂ ਕੁੜੇ,
ਲੋਕਾਂ ਭਾਦੀ ਐਵੇਂ ਵਿੰਗੇ ਬੌਲੇ ਘੁੰਮਦੇ।
ਕਹਿੰਦੇ ਮਿੰਟੋ ਮਿੰਟ ਪੱਟ ਨਾ ਤੂੰ ਹੱਸ ਬੱਲੀਏ, ਕਿਹੜਾ ਕਰਦਾ ਏ ਤੰਗ ਮੈਨੂੰ ਦੱਸ ਬੱਲੀਏ। ਸਾਡੇ।